ਕਿ ਅੱਜ ਤੁਸੀਂ ਮੇਰੇ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਆਏ ਹੋ। ਬਤਲ ਰਾਤ ਹੀ ਮੇਰੇ ਮਨ ਚ ਆਇਆ ਕਿ ਪ੍ਰੈਸ ਕਾਨਫਰੰਸ ਬਹੁਤ ਜ਼ਰੂਰੀ ਹੈ। ਕਾਰਨ ਕਿ ਗਵਰਨਰ ਸਾਹਿਬ ਨੇ ਇੱਕ ਪਦ ਯਾਤਰਾ ਅਗੇਂਸਟ ਡਰੱਗਸ ਅੱਜ ਚਾਲੂ ਕਰਨੀ ਸੀ, ਸ਼ੁਰੂ ਕਰਨੀ ਸੀ। ਉਹਦੇ ਲਈ ਉਹਨਾਂ ਨੇ ਮੇਰੇ ਖਾਲਾਂ ਸਾਰੇ ਐਮ ਐਲ ਏਜ਼ ਨੂੰ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਲਿਖਿਆ ਕਿਉਂਕਿ ਮੈਨੂੰ ਵੀ ਆਈ ਹੈ ਚਿੱਠੀ। ਕੀ ਆਈ ਸ਼ੁੱਡ ਜੁਆਇਨ ਮੈਂ ਦੇਖਿਆ ਮੈਂ ਕਿ ਵੀ 6 ਮਹੀਨੇ ਪਹਿਲਾਂ ਵੀ ਡੇਰਾ ਬਾਬਾ ਨਾਨਕ ਤੋਂ ਅੰਮ੍ਰਿਤਸਰ ਤਾਈ ਗਵਰਨਰ ਸਾਹਿਬ ਨੇ ਪਦਿਆਤਰਾ ਕੀਤੀ ਸੀ ਔਰ ਪਦਿਆਤਰਾ ਤਾਂ ਅਵੇਅਰਨੈਸ ਦੇ ਸਕਦੇ ਆਂ ਕਿ ਵੀ ਡਰੱਗ ਦੇ ਡਰੱਗਸ ਆ ਸਾਨੂੰ ਚਿੰਤਾ ਆ ਲੇਕਿਨ ਕਰਨਾ ਕੀਤਾ ਸੋਲੂਸ਼ਨ ਸੋਲਿਡ ਹਾਲੇ ਤੱਕ ਕਿਸੇ ਨੇ ਨਹੀਂ ਦਿੱਤਾ ਇਹ ਕੋਈ ਓਵਰਨਾਈਟ ਡਰੱਗਸ ਨਹੀਂ ਆਈ ਪੰਜਾਬ 'ਚ ਇਹ 14 'ਚ ਫੜੀ ਗਈ 14 ਤੋਂ ਪਹਿਲਾਂ ਵੀ ਉਹਦੇ ਬਾਅਦ ਸਰਕਾਰਾਂ ਅਕਾਲੀ ਦਲ ਦੀਆਂ ਸੀਆਂ ਫਿਰ ਸਰਕਾਰ ਕਾਂਗਰਸ ਦੀ ਵੀ ਸੀ ਤੇ ਸਰਕਾਰ ਅੱਜ ਆਮ ਆਦਮੀ ਪਾਰਟੀ ਦੀ ਆ ਔਰ ਆਮ ਆਦਮੀ ਪਾਰਟੀ ਨੇ ਬੜੇ-ਬੜੇ ਕਲੇਮਸ ਕੀਤੇ ਸੀਗੇ ਡਿਊਰਿੰਗ ਪੋਲਸ ਕਿ ਵੀ ਮੁੱਖ ਮੰਤਰੀ ਸਾਹਿਬ ਨੇ ਤਾਂ ਕਿਹਾ ਸੀ 4 ਮਹੀਨੇ ਅਜ ਮੈਂ ਡਰਗ ਖਤਮ ਕਰ ਦੂੰਗਾ ਉਹਦੇ ਬਾਅਦ ਬਹੁਤ ਸਾਰੀ ਜਗ੍ਹਾ ਗੱਲਾਂਬਾਤਾਂ ਹੋਈਆਂ ਔਰ ਸਾਰਨੂੰ ਮਾੜੀ ਗੱਲ ਜਿਹੜੀ ਮੈਂ ਸਮਝਦਾ ਕਿ ਸਾਰੇ ਪੰਜਾਬ ਦੇ ਬੱਚੇ ਇਕੱਠੇ ਕਰਕੇ ਹਰਮੰਦਰ ਸਾਹਿਬ ਦੇ ਵਿੱਚ ਪੁਲਿਸ ਦੇ ਨਾਲ ਉੱਥੇ ਕਮਿਟ ਕਰਨਾ ਕਿ ਮੈਂ ਡਰਗ ਖਤਮ ਕਰੂੰਗਾ ਇਤੋਂ ਪਹਿਲਾਂ ਵੀ ਬਹੁਤ ਕੁਝ ਹੋਇਆ ਉਹਦੇ ਬਾਅਦ ਵੀ ਬੜਾ ਕੁਝ ਹੋਇਆ ਲੇਕਿਨ ਹੋਇਆ ਕੁਝ ਨਹੀਂ ਡਰੱਗਸ ਜਿਉਂ ਦੀ ਤਿਉਂ ਆ ਔਰ ਕੇਜਰੀਵਾਲ ਸਾਹਿਬ ਨੇ ਇਹ ਕਿਹਾ ਸੀ ਜੇ ਸਰਕਾਰ ਚਾਹੇ ਸਰਕਾਰ ਖੁਦ ਮਿਲਿਓ ਨਾ ਹੋਵੇ ਤੇ ਡਰੱਗ ਬੰਦ ਹੋ ਸਕਦੀ ਆ ਇੱਕੋ ਅੱਖਰ ਕਮਨਿਤੇ ਨਾਲ 4 ਮਹੀਨਿਆਂ ਚ ਕਰ ਦਾਂਗੇ ਖਤਮ ਲੇਕਿਨ 4 ਸਾਲ ਹੋ ਗਏ ਪੰਜਾਬ ਸਰਕਾਰ ਡਰੱਗਸ ਦੇ ਮੁੱਦੇ ਤੇ ਬੁਰੀ ਤਰ੍ਹਾਂ ਫੇਲ ਹੈ ਡਰੱਗਸ ਇਸ ਰਿਲੇਟਡ ਟੂ ਕ੍ਰਾਈਮ ਆਲਸੋ ਆਲ ਨਾਟ ਕਮ ਆਨ ਟੂ ਦੀ ਕ੍ਰਾਈਮ ਬਟ ਅਜ ਸਿਰਫ ਡਰੱਗਸ ਦੀ ਗੱਲ ਕਰਨੀ ਚਾਹੁੰਦਾ ਮੈਂ ਔਰ 2021 ਚ 15 ਕਿਲੋਮੀਟਰ ਦਾ ਜਿਹੜਾ ਏਰੀਆ ਸੀਗਾ ਨਾ ਬਾਰਡਰ ਸਾਡਾ 500 ਕੁਛ 550 ਕਿਲੋਮੀਟਰ ਦਾ ਜਿਹੜਾ ਬਾਰਡਰ ਆ ਉਹਦਾ 15 ਕਿਲੋਮੀਟਰ ਦਾ ਏਰੀਆ ਬਹੁਤ ਅੰਡਰ सेंट्रल फोर्सेस दे वर रिस्पांसिबल फॉर इट ओदे बाद की होया की गवर्नमेंट ने 21 ਦੇ ਵਿੱਚ ਗਵਰਨਮੈਂਟ ਆਫ ਇੰਡੀਆ ਨੇ ਕਿਹਾ ਨਹੀਂ ਇਸ ਏਰੀਏ ਨੂੰ 15 ਤੋਂ ਵਧਾ ਕੇ 50 ਕਿਲੋਮੀਟਰ ਕਰ ਦੇਣਾ ਕਿਉਂਕਿ ਇੱਥੇ ਪਾਕਿਸ ਕ੍ਰਾਸ ਬਾਰਡਰ ਇਨਫਿਲਟ੍ਰੇਸ਼ਨ ਕਹਿ ਦਿਓ ਨਾਟ ਫਿਜ਼ੀਕਲੀ ਬਟ ਥਰੂ ਡਰੋਨਸ ਥਰੂ ਥਿਸ ਉਹਨੂੰ ਖਤ ਖਤਸਾਤੀ ਤੇ ਉਹ ਕੰਟਰੋਲ ਉਹਨਾਂ ਨੇ 50 ਕਿਲੋਮੀਟਰ ਦਾ ਲੈ ਲਿਆ ਬੇ ਲੈ ਲਿਆ ਲੇਕਿਨ ਅੱਜ 2025 ਦੇ ਵਿੱਚ ਅਗਰ ਤੁਸੀਂ ਦੇਖੋ ਤਾਂ ਬੀਐਸਐਫ ਨੇ 367 ਕਿਲੋ ਹਿਰੋਇਨ ਫੜੀ 272 ਡਰੋਨਸ ਆਏ ਇੱਕ ਸਾਲ ਦੇ ਅੰਦਰ ਅੰਦਰ ਇਹਦੇ ਅਕਾਉਂਟਡ ਫੌਰਿਆ మేబీ 2% మేబీ 5% మేబీ 10% ਫੜਿਆ ਗਿਆ ਬਾਕੀ ਦੇ 90% ਦਾ ਜ਼ਿੰਮੇਵਾਰ ਕੌਣ ਆ ਉਹ 50 ਕਿਲੋਮੀਟਰ ਦਾ ਜ਼ਿੰਮੇਵਾਰ ਫੇਰ 2 ਟਨ ਹਿਰੋਇਨ ਪੰਜਾਬ ਪੁਲਿਸ ਨੇ 2025 ਚ ਫੜੀ 2 ਟਨ ਔਰ ਐਂਟੀ ਗੈਂਗਸਟਰ ਟਾਸਕ ਫੋਰਸ ਜਿਹੜੀ ਉਹਨਾਂ ਨੇ ਫੈਪਨ ਫੜੇ 620 ਅੱਜ ਪੰਜਾਬ ਦੇ ਵਿੱਚ ਜੋ ਖ਼ਬਰਾਂ 'ਚ ਦੇਖੀਦਾ ਜੋ ਸੋਸ਼ਲ ਮੀਡੀਆ 'ਤੋਂ ਸਾਨੂੰ ਪਤਾ ਲੱਗਦਾ ਤੇ ਪੁਲਿਸ ਖੁਦ ਕਰੇਮ ਕੇ ਪੁਲਿਸ ਦੇ ਕਲੇਮ ਆ ਕਿ ਅਸੀਂ ਇਹਨਾਂ ਫੜ ਲਿਆ ਤੇ ਜਿਹੜਾ ਫੜਿਆ ਨਹੀਂ ਗਿਆ ਉਹਦਾ ਜ਼ਿੰਮੇਵਾਰ ਕੌਣ ਹੈ ਹੁਣ ਗੱਲ ਆ ਕਿ ਪਈ ਰਾਜਸਥਾਨ ਔਰ ਗੁਜਰਾਤ ਉਹਨਾਂ ਦਾ ਵੀ ਬਾਰਡਰ ਲੱਗਦਾ ਉੱਥੇ ਡਰੋਨ ਕਿਉਂ ਨਹੀਂ ਆ ਰਹੇ ਇਹ ਦੇਖਣ ਦੀ ਲੋੜ ਹੈ ਚਿੰਤਾ ਦੀ ਲੋੜ ਹੈ ਐਂਡ ਹੂ ਇਜ਼ ਰਿਸਪੋਨਸੀਬਲ ਪਾਕਿਸਤਾਨ ਨੇ ਜੇ ਡਰਗ ਭੇਜਣੀ ਆ ਵੈਪਨ ਭੇਜਣੇ ਨੇ ਤੇ ਪੰਜਾਬ ਰਾਹੀ ਹੀ ਕਿਉਂ ਵਾਈ ਨਾਟ ਥਰੂ ਰਾਜਸਥਾਨ ਵਾਟ ਅਬਾਊਟ ਗੁਜਰਾਤ ਵਾਈ ਓਨਲੀ ਡਰੋਨਸ ਵਾਟ ਅਬਾਊਟ ਸ਼ਿਪਸ ਵਾਟ ਅਬਾਊਟ ਬੋਟਸ ਤੇ ਕਿਵੇਂ ਇਹ ਸਾਰਾ ਸਾਡੇ ਪੰਜਾਬ ਚ ਆ ਰਿਹਾ ਦੇਖੋ ਇਹਦੇ ਤੇ ਗੰਭੀਰਤਾ ਦੇਖੋ ਜਿੱਥੇ ਜ਼ਿੰਮੇਵਾਰੀ ਅੱਜ ਆਪਾਂ ਮੈਂ ਹੀ ਕਿਹਾ ਭਗਵੰਤ ਮਾਨ ਜੀ ਦੀ ਸਰਕਾਰ ਹੈ ਉਹ ਜ਼ਿੰਮੇਵਾਰ ਨੇ ਐਟ ਦੀ ਸੇਮ ਟਾਈਮ ਹਾਊ ਕੈਨ ਦੀ ਗਵਰਨਮੈਂਟ ਆਫ ਇੰਡੀਆ ਸ਼ਾਇਵ ਫਰਮ ਦੀ ਰਿਸਪਾਂਸਿਬਿਲਟੀ ਰਿਸਪਾਂਸਿਬਿਲਟੀ ਲੈਣ ਲੇਕਿਨ ਰਿਸਪਾਂਸਿਬਿਲਟੀ ਲੈਣਾ ਪਦ ਯਾਤਰਾ ਕਰ ਦੇਣੀ ਇਹ ਹੱਲ ਨਹੀਂ ਆ ਇੱਕ ਅੱਛੀ ਬਾਤ ਹੈ 15 ਸਾਲ ਪਹਿਲਾਂ ਤੋਂ ਪਦ ਯਾਤਰਾ ਚਾਹੀਦੀ ਸੀ ਅਵੇਰਨੈਸ ਇਟ ਇਜ਼ 15 ਇਅਰਸ ਲੇਟ ਵੀ ਆਰ ਲੇਟ ਬਾਈ 15 ਇਅਰਸ ਹੁਣ ਸੋਲੂਸ਼ਨ ਕੀ ਆ ਇਸ ਗੱਲ ਤੇ ਆਉਣਾ ਚਾਹੀਦਾ ਇੱਕ ਤੇ ਸੈਂਟਰਲ ਗਵਰਨਮੈਂਟ ਆਪਣਾ ਜਿਹੜਾ ਸੈਂਟਰਲ ਫੋਰਸਸ ਦਾ 50 ਕਿਲੋਮੀਟਰ ਦਾ ਕਮਿਟਿਡ ਏਰੀਆ ਉਹਦੀ ਰਿਸਪੌਂਸਿਬਿਲਟੀ ਕਹੇ ਸਾਡੀ ਆ ਉਹਦੇ ਨਾਲ ਨਾਲ ਇਹ ਡਰੱਗਸ ਆ ਕਿਉਂ ਰਹੀਆਂ ਤੇ ਯੂਜ਼ ਕਿਉਂ ਕਰ ਰਹੇ ਲੋਕ ਅਨ ਅਨਇਮਪਲੋਇਮੈਂਟ ਇਜ਼ ਵਨ ਆਫ ਦੀ ਮੇਜਰ ਰੀਜ਼ਨਸ ਅਨਇਮਪਲੋਇਮੈਂਟ ਦੂਰ ਕਰਨ ਲਈ ਸਾਨੂੰ ਸੋਚਣਾ ਪਏਗਾ ਪੰਜਾਬ ਇਜ਼ ਐਟ ਦੀ ਫੈਗ ਐਂਡ ਆਫ ਦੀ ਕੰਟਰੀ ਬਿਲਕੁਲ ਪਿੱਛੇ ਆ ਕੇ ਬਾਰਡਰ ਦੇ ਨਾਲ ਪਾਕਿਸਤਾਨ ਦੇ ਬਾਰਡਰ ਅਸੀਂ ਸੀਲ ਕਰ ਦਿੱਤੇ ਜਿਹੜਾ ਟ੍ਰੇਡ ਮੜਾ ਮੋਟਾ ਹੁੰਦਾ ਸੀ ਉਹ ਬੰਦ ਹੋ ਗਿਆ ਬਿਲਕੁਲ ਬੰਦ ਆ ਅੱਜ ਵਪਾਰ ਨਹੀਂ ਹੋ ਰਿਹਾ ਔਰ ਦੂਸਰੀ ਗੱਲ ਅਗਰ ਪੰਜਾਬ ਦੇ ਵਿੱਚ ਅਸੀਂ ਡਰਗ ਖਤਮ ਕਰਨੀ ਆ ਤਾਂ employment ਜਨਰੇਟ ਕਰਨੀ ਪਊਗੀ employment ਜਨਰੇਟ ਕਰਨੀ ਆ ਤੇ ਇੰਡਸਟਰੀ ਹੋਣੀ ਚਾਹੀਦੀ ਆ ਪੰਜਾਬ 2000 ਕਿਲੋਮੀਟਰ ਪੋਰਟ ਤੋਂ ਦੂਰ ਆ ਫਰੇਟ ਮਾਰ ਜਾਂਦਾ ਸੋ ਸਾਨੂੰ ਕੋਈ ਨਾ ਕੋਈ ਇਨਸੈਂਟਿਵ ਬਾਹਰ ਸਰਕਾਰ ਨੂੰ ਦੇਣਾ ਚਾਹੀਦਾ ਔਰ ਉਹ ਇਨਸੈਂਟਿਵ ਜਿਨ੍ਹਾਂ ਦੇ ਨਾਲ ਸਾਰਾ ਜੁੜਿਆ ਹੋਵੇ ਸਾਡੀ ਗ੍ਰੋਥ ਜੇ ਗ੍ਰੋਥ ਹੋਊਗੀ ਤਾਂ ਤਾਂ এমਪਲੋਇਮੈਂਟ ਮਿਲੂਗੀ ਤਾਂ ਅਸੀਂ ਡਰਗ ਦੀ ਗੱਲ ਕਰ ਸਕਦੇ ਆ ਸੋ ਮੈਂ ਪਰਸਨਲੀ ਰਿਸਪੌਂਸਿਬਲ ਦੋਵੇਂ ਸਰਕਾਰਾਂ ਨੂੰ ਸਮਝਦਾ ਔਰ ਮੈਂ ਗੱਲ ਕਰਨੀ ਚਾਹਨਾ ਅਗੇਨ ਧਰਮ ਨਾਲ ਜੁੜਿਓ ਬਟ ਧਰਮ ਕੋਈ ਖੱਡੀ ਸਿੱਖਾਂ ਦੇ ਨਾਲ ਨਹੀਂ ਜੁੜਿਓ ਦੇਖੋ ਬਾਬੇ ਨਾਨਕ ਜੀ ਦਾ ਪ੍ਰਕਾਸ਼ ਦਿਹਾੜਾ ਆਪਾਂ 550ਵੇਂ ਸਾਲਾ ਮਨਾਇਆ ਸਰਕਾਰ ਨੇ ਪੈਸੇ ਦਿੱਤੇ ਦਿਲ ਖੋਲ ਕੇ ਪੈਸੇ ਦਿੱਤੇ ਬਟ ਯਾਰ ਬਾਬਾ ਨਾਨਕ ਜੀ ਨੇ ਸ਼ੁਰੂਆਤ ਕੀਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਹਿੰਦ ਦੀ ਚਾਦਰ ਕਹਿੰਦੇ ਅਸੀਂ ਤੇ ਉੱਥੇ ਸਾਡੀ ਸੂਬਾ ਸਰਕਾਰ ਵੀ ਫੇਲ ਹੋਈ ਆ ਆਨੰਦਪੁਰ ਸਾਹਿਬ ਦੇ ਵਿੱਚ ਅਸੀਂ ਸੈਸ਼ਨ ਬੁਲਾਇਆ ਲੇਕਿਨ 550ਵੇਂ ਸਾਲ 'ਚ ਅਸੀਂ ਕੁਝ ਨਾ ਕੁਝ ਤਾਂ ਮੰਗਿਆ ਆਪਣੇ ਸੂਬੇ ਦੇ ਇੱਥੇ ਦੱਸੋ ਉਸ ਵਾਇਸ ਸੈਸ਼ਨ ਕਰਾਉਣ ਦੇ ਸਰਕਾਰ ਨੇ ਸੂਬੇ ਤੋਂ ਭਾਰ ਸਰਕਾਰ ਤੋਂ ਕੁਝ ਮੰਗਿਆ ਵੀ ਸ਼ੁੱਡ ਹੈਵ ਆਸਕਡ ਫਾਰ ਦੀ ਇੰਡਸਟਰੀਅਲ incentive on donor basis development of northeastern region jehda meri badi badi purani soch aa ki bhai ki es region di border hai sada abal te sare punjab nu deyo je punjab nu sare nu den te tan ko apatti hai te khali border te 50 kilometer nu de deyo dekho 10% of the budget allocation is spend on donor states so oh status sade punjab nu milna chahida ਤੁਸੀਂ ਖੁਦ ਮੰਨ ਰਹੇ ਹੋ ਡਰੋਨ ਆ ਰਿਹਾ ਹੈ ਤੁਸੀਂ ਖੁਦ ਮੰਨ ਰਹੇ ਹੋ ਇੱਥੇ ਡਰਗ ਆ ਰਹੀ ਹੈ ਤੁਸੀਂ ਖੁਦ ਮੰਨ ਰਹੇ ਹੋ ਕਿ ਵੈਪਨ ਆ ਰਿਹਾ ਹੈ ਤੁਸੀਂ ਮੰਨਦੇ ਹੋ ਡਿਸਟਰਬੈਂਸ ਹੈ ਤੇ ਲੋਕ ਉਹ ਨਾ ਹਾਲਾਤਾਂ ਦੇ ਵਿੱਚ ਰਾਕਟਾਂ ਉਹਦੇ ਤਾਂ ਜੀਂਦੇ ਆ ਤੇ ਸਾਰਾ ਖਤਰਾ ਪੰਜਾਬ ਨੂੰ ਆ ਸੋ ਮੈਂ ਸਮਝਦਾ ਕਿ ਗਵਰਨਰ ਸਾਹਿਬ ਦਾ ਰੋਲ ਅੱਜ ਇਹ ਬੰਦਾ ਕਿ ਜਿੱਥੇ ਕਮੀਆਂ ਸੂਬਾ ਸਰਕਾਰ ਦੀਆਂ ਹੀ ਇਸ ਦੀ ਰਿਪਰੈਜ਼ੈਂਟੇਟਿਵ ਆਫ ਦੀ ਗਵਰਨਮੈਂਟ ਆਫ ਇੰਡੀਆ ਥਰੂ ਦੀ ਪ੍ਰੈਜ਼ੀਡੈਂਟ ਠੀਕ ਹੈ ਸੋ ਹੀ ਸ਼ੁਡ ਟੇਕ ਨੋਟ ਆਫ 올 ਥੀਸ ਥਿੰਗਸ ਐਂਡ ਪੁਲ ਅਪ ਦੀ ਸਟੇਟ ਗਵਰਨਮੈਂਟ ਐਂਡ ਐਟ ਦੀ ਸੇਮ ਟਾਈਮ ਹੀ ਸ਼ੁਡ ਪ੍ਰੈਜ਼ెంట్ ਅ ਕੇਸ ਰਿਪਰੈਜ਼েন্ট ਪੰਜਾਬ ਐਜ਼ ਅ ਗਵਰਨਰ ਐਂਡ ਆਸ ਗਵਰਨਮੈਂਟ ਆਫ ਇੰਡੀਆ ਕਿ ਸਾਡੀਆਂ ਡਿਮਾਂਡ ਐਗਰੀਕਲਚਰ ਸੈਕਟਰ ਚ ਆ ਨੇ ਇੰਪਲੋਇਮੈਂਟ ਜਨਰੇਟ ਕਰਨ ਲਈ ਇੰਡਸਟਰੀ ਦੀ ਲੋੜ ਹੈ ਬਾਰਡਰ ਸਟੇਟ ਹੈ 50 ਕਿਲੋਮੀਟਰ ਦੀ ਰਿਸਪੌਂਸਿਬਿਲਟੀ ਤੁਹਾਡੀ ਆ ਉਥੇ ਇਨਸੈਂਟਿਵ ਦਿਓ ਤਾਕਿ ਇੰਡਸਟਰੀਅਲਾਈਜੇਸ਼ਨ ਹੋਵੇ ਪੰਜਾਬ ਦੀ ਕੁਝ ਸਮੱਸਿਆ ਤਾਂ ਹੱਲ ਹੋ ਗਈ ਮੈਂ ਅਜੇ ਤੁਹਾਡੇ ਰਾਹੀਂ ਇਹ ਗੁਰੂ ਸਾਹਿਬ ਤੇ ਪਹੁੰਚਾਉਣਾ ਚਾਹੁੰਦਾ ਤੇ ਕਿਸੇ ਨੇ ਕੋਈ ਸਵਾਲ ਪੁੱਛਣਾ ਹੋਵੇ ਬਿਲਕੁਲ ਸਰ ਜਿਹੜਾ ਇਹਨਾਂ ਦੇ ਵੱਲੋਂ ਆਪਰੇਸ਼ਨ ਪਰਹਾਰ ਸ਼ੁਰੂ ਕੀਤਾ ਗਿਆ ਗੈਂਗਸਟਰਾਂ ਦੇ ਖਿਲਾਫ ਨਸ਼ੇ ਦੇ ਖਿਲਾਫ ਦਾਅਵਾ ਵੀ ਕੀਤਾ ਜਾ ਰਿਹਾ ਹੈ ਕਿ 5000 ਤੋਂ ਵੱਧ ਮੈਂ ਥਾਣੇ ਨੇ ਨਸ਼ਾ ਤਸਕਰਾਂ ਦੇ ਜਿਹੜਾ ਉਹਨਾਂ ਤੇ ਅੰਦਰ ਸੀ ਕਾਰਵਾਈ ਕਰ ਰਿਹਾ ਹੈ ਕਿਵੇਂ ਦੇਖੋ ਇਦੇ ਤੇ ਨੈਕਸਟ ਵੀਕ ਮੈਂ ਰੱਖਾਂਗਾ ਇਹ ਤੁਹਾਡੇ ਨਾਲ ਗੱਲ ਕਰਾਂਗਾ ਕਿਉਂਕਿ ਆ ਡਾਇਲੂਟ ਹੋ ਜਾਣਾ ਜਿਵੇਂ ਮੈਂ ਸਾਰੀਆਂ ਗੱਲਾਂ ਕਰਨ ਲੱਪਿਆ ਨਾ ਜਿਹੜਾ ਤੁਸੀਂ 2000 ਕਿਲੋ ਦੀ ਦੱਸ ਕੇ ਤੁਰ ਇਟਸ ਬਾਈ ਪੰਜਾਬ ਪੁਲਿਸ ਜਿਹੜਾ ਸਟੇਟ ਦੇ ਵਿੱਚੋਂ ਸਟੇਟ ਦੇ ਵਿੱਚ 2 ਟਨ ਪੰਜਾਬ ਪੁਲਿਸ ਨੇ ਫੜਿਆ ਨਸ਼ਾ ਇਹ ਤਾਂ ਬਾਰਡਰ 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 ਤੋਂ ਪਹਿਲਾਂ ਤਾਂ ਬਾਰਡਰ ਤੋਂ ਟੱਪਿਆ ਬੀਐਸਐਫ ਤੋਂ ਸਟੇਟ ਚ ਆ ਗਿਆ ਬੀਐਸਐਫ ਕਹਿੰਦੀ ਸੀ 300 ਕਿ 367 ਕਿਲੋ ਫੜਿਆ 272 ਡਰੋਨ ਆਏ ਤੇ ਉਹ ਤਾਂ that is ਰਿਕਵਰੀ ਆ ਪੰਜਾਬ ਉਹਦੇ ਮੋਰ ਥੈਨ ਬੀਐਸਐਫ ਇਟ ਇਜ਼ 6 ਟਾਈਮ ਹਾਂਜੀ ਉਹਨਾਂ ਦੀ ਉਹਨਾਂ ਦੀ ਰਿਕਵਰੀ ਵਧਿਆ ਪਰ ਪੰਜਾਬ ਪੁਲਿਸ ਵੀ ਸਾਰਾ ਧੋਣੇ ਨੇ ਰਿਕਵਰ ਕਰ ਰਹੀ ਆ ਜਿਹੜਾ ਨੈਟਵਰਕ ਆ ਡਿਸਟ੍ਰਿਬਿਊਸ਼ਨ ਦਾ ਉਹਦੀ ਕੋਈ ਗੱਲ ਹੀ ਨਹੀਂ ਕਰਦਾ ਔਰ ਬੜਾ ਸੋਖਾ ਜਿਹਾ ਕੰਮ ਆ ਹੁਣ ਥੋੜੀ ਜੀ ਡਾਕ ਦੀ ਗੱਲ ਕਰਾਂਗੇ ਤੇ ਜਿਹੜੇ ਅੱਜ ਤੋਂ 10 ਸਾਲ 15 ਸਾਲ ਪਹਿਲਾਂ ਨਸ਼ਿਆਂ ਚ ਅੰਦਰ ਜਾਂਦੇ ਰਹੇ ਉਹਨਾਂ ਚੌਂ ਤੇ ਲੈ ਕੇ ਦੁਬਾਰਾ ਉਹਨੂੰ ਠੋਕ ਕੇ ਅੰਦਰ ਫੇਰ ਦੇ ਦਿੰਗੇ ਹੋਣਾ ਤਾਂ ਆਇਆ ਥਿਸ ਇਸ ਨਾਟ ਦੀ ਸੋਲੂਸ਼ਨ ਬੀਜੀਪੀ ਗੋਰੇ ਜੱਟ ਜਦੋਂ ਅੰਦਰ ਆਇਆ ਉਹ ਅਫੀਸ਼ੀਅਲੀ ਕਿਹਾ ਆਪਰੇਸ਼ਨਸ ਅੰਦਰ ਤੋਂ ਬਾਹਰ ਇਸ ਬਾਰਡਰ ਤੋਂ 400 ਤੋਂ ਜ਼ਿਆਦਾ ਵੈਪਨ ਦੀ ਬਿਲਿੰਗ ਨਹੀਂ ਹੋਣਾ ਸਕੀ ਹੈ ਬਾਈ ਜੀ ਆ ਮਦਦ ਉਹ ਮੈਂ ਅਫੀਸਰ ਹੀ ਜਦੋਂ ਲੱਕੀਓਗਰਾਇਡ ਮਟਰ ਹੋਇਆ ਉਹਦੇ ਵੀ ਚੋਪੀ ਚੱਲੀ ਸਟੇਟ ਨੂੰ ਆ ਮੈਂ ਉਹ ਡਿਲੀਊਟ ਉਧਰੋਂ ਕ੍ਰਾਈਮ ਕੋਲ ਨੂੰ ਨਹੀਂ ਜਾਣਾ ਚਾਹੁੰਦਾ ਅੱਜ ਮੈਂ ਸਿਰਫ ਗਵਰਨਰ ਸਾਹਿਬ ਨੂੰ ਕਹਿਣਾ ਚਾਹਣਾ ਕਿ ਪਾਤ ਯਾਤਰਾ ਨਾਲ ਕੁਝ ਨਹੀਂ ਹੋਣਾ ਬੜੀ ਅੱਛੀ ਗੱਲ ਹੈ ਤੁਸੀਂ ਕੀਤੀ ਅਸੀਂ ਉਹਦਾ ਸਵਾਗਤ ਵੀ ਕਰਦੇ ਹਾਂ ਤੁਸੀਂ ਮਾਹ ਮੈਮੋ ਤੁਹਾਡੇ ਕੇਸ ਬੋਲ ਵੀ ਨਹੀਂ ਸਕਦੇ ਲੇਕਿਨ ਆਪਣੀ ਗੱਲ ਤੇ ਰੱਖ ਸਕਦੇ ਆ ਨਾ ਮੈਂ ਬੇਨਤੀ ਕਰ ਰਿਹਾ ਕਿ ਦੋਨਾਂ ਨੂੰ ਖਿਚੋ ਜੋ ਕਮ ਸੂਬਾ ਸਰਕਾਰ ਦਾ ਉਹਨੂੰ ਮੋਨੀਟਰ ਕਰੋ ਜੋ ਚੀਜ਼ਾਂ ਭਾਰਤ ਸਰਕਾਰ ਤੋਂ ਸੂਬੇ ਨੂੰ ਚਾਹੀਦੀਆਂ ਉਹਦੇ ਚ ਆਪਣਾ ਰੋਲ ਅਦਾ ਕਰੋ ਜ਼ਾਬਤ ਆਪਣੀ ਇਹ ਆ ਸੂਬਾ ਸਰਕਾਰ ਦੇ ਵੱਲੋਂ ਸਰ ਜਿੱਦਾਂ ਐਕਸ਼ਨ ਪਿੱਛੇ ਜੇ ਵੀ ਕੀਤੇ ਗਏ ਨੇ ਬੁਲਡੋਜ਼ਰ ਚਲਾਏ ਗਏ ਨੇ ਨਸ਼ਾ ਤਸਕਰਾਂ ਦੇ ਘਰਾਂ ਤੇ ਲੱਗਦਾ ਕੋਈ ਫਰਕ ਪਿਆ ਦੇਖੋ ਉਹ ਜਿਹੜੇ ਬੁਲਡੋਜ਼ਰ ਚਲਾਏ ਗਏ ਉਹ ਇਲੈਗਲ ਕੰਸਟਰਕਸ਼ਨ ਤੇ ਚਲਾਏ ਗਏ ਆ ਇਹ ਟਾਈਮ ਐਂਡ ਅਗੇਨ ਇਹ ਗੱਲਾਂ ਮੇਰੇ ਤੋਂ ਪਹਿਲਾਂ ਹੋਰ ਸਿਆਸਤਦਾਨਾਂ ਨੇ ਵੀ ਕੀਤੀਆਂ ਹੋਣਗੀਆਂ ਹਾਂਜੀ ਉਹ ਅੱਜ ਪਉੜ ਯਾਤਰਾ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਜੀ ਲੋ ਜੀ ਮੀਰ ਬਾਦਲ ਅਸ਼wini ਸ਼ਰਮਾ ਇਹ ਵੀ ਸਾਰੇ ਸ਼ਾਮਲ ਹੋਏ ਤੋਂ ਲੱਗ ਰਿਹਾ ਕਿ ਜਿਹੜੀ ਯਾਤਰਾ ਕਰਦੇ ਪੋਲਟਿਕਲ ਮੈਸੇਜ ਦੇ ਰਹੇ ਨੇ ਭਈ ਜਦੋਂ ਬਾਬਾ ਗੁਰਿੰਦਰ ਸਿੰਘ ਜੀ ਨੂੰ ਛੱਡ ਕੇ ਬਾਕੀਆਂ ਦੀ ਮੈਂ ਗੱਲ ਕਰਨੀ ਚਾਹਣਾ ਕਿਉਂਕਿ ਉਹ ਇੱਕ ਸੰਸਥਾ ਦੇ ਨਾਲ ਬੜੀ ਵੱਡੀ ਦੇ ਨਾਲ ਜੁੜੇ ਨੇ ਜਿਹੜੀ ਧਾਰਮਿਕ ਆ ਕਿ ਉਹ politcal ਸੁਖਬੀਰ ਸਿੰਘ ਬਾਦਲ ਤੇ ਜਿਹਨਾਂ ਦੇ ਤੁਸੀਂ ਨੌ ਲਏ ਆ ਕੁਝ ਬੰਦੇ ਨੇ politcal ਜਿਹੜੇ ਜੁਆਇਨ ਕੀਤੇ ਗੁਰਨ ਸਾਹਿਬ ਸਦਾ ਸਾਨੂੰ ਵੀ ਆਇਆ ਸੀ ਮੇਰੀ ਜ਼ਮੀਰ ਨੇ ਲਾਉਣੇ ਕਿ ਕਿਉਂ ਯਾਰ ਜਿਹੜੀ ਗੱਲ 15 ਸਾਲ ਪਹਿਲਾਂ ਕਰਨੀ ਸੀ ਉਹ ਅੱਜ ਅੱਜ ਕਰਨ ਦਾ ਤੇ ਉਹਦਾ ਫਾਇਦਾ ਕੀ ਬਾਬਾ ਜੀ ਬਾਰੇ ਮੈਂ ਨਹੀਂ ਬੋਲ ਸਕਦਾ ਕੁਝ ਪਰਨ ਸਾਹਿਬ ਇਹਦੀ ਯਾਤਰਾ ਜਿਹੜੀ ਇਹ ਸੰਦ ਤੋਂ ਵੀ ਨਿਕਲੀ ਸੀਗੀ ਗੁਰਨ ਗਵਰਨਰ ਸਾਹਿਬ ਤਾਂ ਪਹਿਲਾਂ ਵੀ 6 ਮਹੀਨੇ ਪਹਿਲਾਂ ਕੱਢ ਚੁੱਕੇ ਆ ਉਸ ਯਾਤਰਾ ਦਾ ਫਾਇਦਾ ਦੱਸ ਦੇਣ ਜਨਤਾ ਨੂੰ ਪੱਦਰੋਂ ਲੱਗਦਾ ਵੀ ਇਹ ਜਿਹੜੇ ਇਹੋ ਜਿਹੇ ਮਈਰਸ ਵਾਲੀ ਪੱਦ ਯਾਤਰਾ ਕਰ ਲਈ ਐਕਚੁਅਲੀ ਸੇਵ ਮੈਥ ਕੋ ਟੂ ਬਲੈਕ ਕਿ ਟੈਂਸ਼ਨ ਘੱਟੇ ਰਿਹਾ ਉਸ ਤੇ ਜਿਹੜੇ ਅਥਾਰਟिटीज ਨੇ ਇੰਪੋਸ ਕਰ ਦੇ ਦੀ ਗੱਲ ਹੈ ਜਾਰਜਲਟ ਦੇਣੇ ਆ ਲਿਬਰ ਕਰਦੇ ਨੇ ਪੁੜਵੀ ਕਰਾ ਭਰਮਣ ਦੀ ਉਹਦੇ ਚ ਰਿਸਪੋਨਸਿਬਿਲਟੀ ਬਹੁਤ ਟੈਕੋਕਨ ਦੀ ਇਹ ਉਹਨੂੰ ਤੋਂ ਡਿਫਲੈਕਟ ਕਰਨ ਦੇ ਲਈ ਟੈਂਪ ਸਿਰਫ ਅਗਰ ਵਾਸਤੇ ਜਾ ਰਹੇ ਆ ਇਸੇ ਤੇ ਸਪਸਟ ਸੰਕਟ ਇਹ ਬਿਲਕੁਲ ਗੱਲ ਠੀਕ ਆ ਇਹਦੇ ਚ ਕੋਈ ਦੋਰ ਆਇ ਨਹੀਂ ਕਿ ਸਮੇਂ ਸਮੇ ਦੇ ਉੱਤੇ ਸਰਕਾਰਾਂ ਆ ਲੋਕਾਂ ਦੀ ਟੈਨਸ਼ਨ ਡਿਵਰਟ ਕਰ ਲਈ ਹੋਰ ਹੀ ਮੁੱਦੇ ਚੱਕ ਦੇਣੀਆਂ ਉਹ ਗਵਰਨਰ ਸਾਹਿਬ ਨੂੰ ਵੀ ਸ਼ਾਇਦ ਮੇਰੇ ਖਿਆਲ ਨਾਲ ਇਲਮ ਪੂਰੀ ਆ ਕਿ ਪਦ ਯਾਤਰਾ ਦੇ ਨਾਲ ਡਰਗ ਤੇ ਡਰਗ ਨਹੀਂ ਰੁਕਣੀ ਲੇਕਿਨ ਲੋਕਾਂ ਨੂੰ ਦਿਸੇ ਕਿ ਅਸੀਂ ਕੁਝ ਕਰ ਰਹੇ ਆ ਜਿਹੜਾ ਜੌਬ ਮੁੱਖ ਮੰਤਰੀ ਦਾ ਜਾਂ ਪ੍ਰਧਾਨ ਮੰਤਰੀ ਦਾ ਜਾਂ ਹੋਮ ਮਿਨਿਸਟਰੀ ਦਾ ਉਹਦੇ ਤੋਂ ਦੇਖੋ ਲੋਕ ਹੁਣ ਇਹ ਇਹ ਗੇਮ ਹੋ ਗਈ ਕੀ ਕੌਣ ਕੀ ਕਰ ਰਿਹਾ ਹੁਣ ਪਦ ਯਾਤਰਾ ਨੇ ਤਾਂ ਪੱਕੀ ਗੱਲ ਆ ਮੇਰਾ ਦਿਲ ਮੰਨਦਾ ਹੁੰਦਾ ਨਾ ਕਿ ਇਹਦੇ ਨਾਲ ਫੈਸਲਾ ਹੋ ਸਕਦਾ ਤਾਂ ਮੈਂ ਜ਼ਰੂਰ ਜੁਆਇਨ ਕਰਦਾ ਜੀ ਰਾਜੀ ਇਸ ਫੋਟੋ ਮਾਰਕ ਦਾ ਐਕਚੁਅਲ ਕੰਟੈਕਸਟ ਪੋਲਿਟੀਕਲ ਮੈਲਗਮੇਸ਼ਨ ਹੀ ਲੱਗ ਰਿਹਾ ਤੁਹਾਨੂੰ ਮੈਂ ਮੈਂ ਪਹਿਲਾਂ ਕੁਝ ਹੋਰ ਸੀ ਜੋ ਐਕਚੁਅਲੀ ਸੀ ਉਹ ਕੁਝ ਹੋਰ ਸੀ ਉਹ ਨਸ਼ੇ ਨੂੰ ਲੈ ਕੇ ਨਹੀਂ ਪਰ ਹੁਣ ਹੋਰ ਜ਼ਿਆਦਾ ਪੋਲਿਟੀਕਲੀ ਪੋਲਿਟੀਕਲ ਪੋਲਿਟੀਕਲ ਗੱਲ ਕਰਨੀ ਚਾਹੀਦੀ ਆ گورنر ਸਾਹਿਬ ਨੂੰ ਕਰਨੀ ਚਾਹੀਦੀ ਆ ਹੀ ਸ਼ੁੱਡ ਮੀਡੀਏਟ ਬਿਟਵੀਨ ਗਵਰਨਮੈਂਟ ਆਫ ਇੰਡੀਆ ਐਂਡ ਗਵਰਨਮੈਂਟ ਆਫ ਪੰਜਾਬ ਲੁੱਕ ਐਟ ਦੀ ਪ੍ਰੋਬਲਮਸ ਐਦਾਂ ਪਦਿਆ ਯਾਤਰਾ ਨਾਲ ਲੋਕਾਂ ਨੇ ਨਸ਼ਾ ਨਹੀਂ ਛੱਡਣਾ ਸਕੂਲਾ ਜਨਤਨਾ ਮੈਂ ਕਹਿ ਰਿਹਾ ਕਿ ਇਸ ਪਦ ਯਾਤਰਾ ਨਾਲ ਲੋਕਾਂ ਨੇ ਨਸ਼ਾ ਨਹੀਂ ਛੱਡਣਾ ਨਸ਼ਾ ਲੋਕਾਂ ਨੇ ਜਿਹੜਾ ਛੱਡਣਾ ਜਾਂ ਤੇ ਇਮਪਲੋਇਮੈਂਟ ਦੇ ਸੀ ਸਾਧਨ ਨਹੀਂ ਕਰਦੇ ਉਹਨਾਂ ਦਾ ਇਲਾਜ ਦੀ ਗੱਲ ਨਹੀਂ ਹੁੰਦੀ ਸਰਕਾਰ ਕੋ ਪੈਸੇ ਨਹੀਂ ਇਲਾਜ ਕਰਾਉਣ ਦੇ ਸੋ ਬੜੀਆਂ ਗੱਲਾਂ ਬੜਾ ਕੰਪਲਿਕੇਟਿਡ ਇਸ਼ੂ ਆ ਇਹਨੂੰ 2 ਮਿੰਟਾਂ ਚ ਨਹੀਂ ਕਿਹਾ ਜਾ ਸਕਦਾ ਬਈ ਕੰਮ ਕਰੀਏ ਜਿਹੜਾ ਗਰਾਊਂਡ ਤੇ ਹੋਵੇ ਇਹ ਗਰਾਊਂਡ ਥੋੜੀ ਨਾ ਇਹ ਤਾਂ ਖਬਰ ਬਣਨੀ ਆ ਪਾਦੀਆ ਤੇ ਲਗਰੀਆ ਵਾਲੇ ਵਿੱਚ ਬਾਬਾ ਗੁਰਿੰਦਰ ਸਿੰਘ ਢਲੋਂ ਜੀ ਤੇ ਅਕਾਲੀ ਦਲ ਦੇ ਕੋਲ ਨਹੀਂ ਨੇ ਬਾਬਾ ਗੁਰਿੰਦਰ ਸਿੰਘ ਢਲੋਂ ਜੀ ਨੂੰ ਅਸੀਂ ਅਕਾਲੀ ਦਲ ਨਾਲ ਜਾਂ ਭਾਜਪਾ ਨਾਲ ਹਲੇ ਨਹੀਂ ਜੋੜ ਸਕਦੇ ਅੱਜ ਨਹੀਂ ਜੋੜ ਸਕਦੇ ਨਾਨਾ ਜੀ ਹਾਲੇ ਨਹੀਂ ਵੀ ਬੜੀ ਨਹੀਂ ਮਤਲਬ ਮੈਂ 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 ਕਿੱਦਾਂ ਜੋੜ ਸਕਦਾ ਇੱਕ ਸੰਸਥਾ ਦੇ ਗੁਰੂ ਉਹਨਾਂ ਦੀ ਉਹਨਾਂ ਦੀ ਉਹਨਾਂ ਦੀ ਫੋਲੋਇੰਗ ਦੇਖੋ ਉਹ ਉਹ ਮੇਰੇ ਖਿਆਲ ਨਾਲ ਬਾਬਾ ਗੁਰਿੰਦਰ ਸਿੰਘ ਜੀ ਨੇ ਜੁਆਇਨ ਕੀਤਾ ਗਵਰਨਰ ਸਾਹਿਬ ਨੇ ਗਵਰਨਰ ਸਾਹਿਬ ਨੇ ਪਾਈ ਹੋਣੀ ਚਿੱਠੀ ਚਿੱਠੀ ਮੈਨੂੰ ਵੀ ਪਈ ਲੇਕਿਨ ਮੇਰਾ ਮਨ ਨਹੀਂ ਮੰਨਿਆ ਉਹ ਤੂੰ ਜੁਆਇਨ ਕਰਨ ਦਾ ਕਿਉਂਕਿ ਇਹ ਫਦਰ ਯਾਤਰਾ ਹੈ ਰਾਹੀ ਅਵੇਅਰ ਕਰਨਾ ਕਿ ਡਰਗ ਹੈਗੀ ਆ ਇਹ ਤਾਂ ਸਾਰੀ ਦੁਨੀਆ ਨੂੰ ਪਤਾ ਇਹ ਤਾਂ 15 ਸਾਲ ਪਹਿਲਾਂ 20 ਸਾਲ ਪਹਿਲਾਂ ਅਵੇਅਰਨੈਸ ਚਲਣੀ ਚਾਹੀਦੀ ਸੀ ਤੇ ਅੱਜ ਅਵੇਅਰ ਕਰਨ ਵਾਲੀ ਗੱਲ ਨਹੀਂ ਅੱਜ ਤਾਂ ਸੋਲੂਸ਼ਨ ਲੱਭਣ ਦੀ ਲੋੜ ਹੈ ਪੰਜਾਬ ਦੇ ਡਰਗੋ ਬਿਲਕੁਲ 100% 100% ਜਿਹੜੇ ਉੱਤੇ ਜੜੀਆਂ ਸਖਤੀ ਹੋਣੀ ਚਾਹੀਦੀ ਹੈ ਬਾਰਡਰ ਤੇ ਨਜ਼ਰ ਜਿਹੜਾ ਸੁਪਲਾਈ ਚ ਖਤਮ ਹੋ ਜੇ ਭਾਰਤ ਸਰਕਾਰ ਚਾਹੇ ਹਾਂਜੀ ਤਾਂ ਚਿੜੀ ਨਹੀਂ ਬਾਰਡਰ ਤੇ ਫੜਕ ਸਕਦੀ ਨਹੀਂ ਚਲੋ ਬਾਰਡਰ ਤੇ ਤਾਂ ਨਹੀਂ ਫੜਕੂਗੀ ਜਿਹੜੀ ਪੋਰਟਾਂ ਤੇ ਫੜਕਦੀਆਂ ਜਿਹੜੇ ਉਹ ਵਾਇਆ ਗੁਜਰਾ ਵਾਇਆ ਗੁਜਰਾ ਇਹ ਵੀ ਹੈਗਾ ਐਂਡ ਇਹ ਨਿਊਜ਼ ਸੀ ਬੜੀ ਵੱਡੀ ਜੀ ਹਾਂ ਮੈਂ ਤਾਂ ਪਹਿਲਾਂ ਖੁਦ ਕਹਿ ਚੁੱਕਿਆ ਕਿ ਖਾਲੀ ਪੰਜਾਬ ਬਾਰਡਰ ਥਾਣੀ ਨਾ ਨਹੀਂ ਆ ਰਿਹਾ ਬਾਰਡਰ ਥਾਣੀ ਹੀ ਵੈਪਨ ਨਹੀਂ ਆ ਰਹੇ ਗੁਜਰਾਤ ਔਰ ਰਾਜਸਥਾਨ ਦੇ ਬਾਰਡਰ ਖੁੱਲੇ ਆ ਰਿਪੋਰਟ ਆ ਮੈਂ ਪਹਿਲਾਂ ਕਹਿ ਚੁੱਕਿਆ ਅੱਛਾ ਰਾਣਾ ਜੀ ਇੱਕ ਚੀਜ਼ ਦੱਸਿਓ 4 ਸਾਲ ਪਹਿਲਾਂ ਸਰਕਾਰ ਬਰੀਆਵਾਦੀ ਪਾਰਟੀ ਦੀ ਉਹ ਤੋਂ ਐਂਟੀ ਡਰੋਨ ਸਿਸਟਮ ਨਹੀਂ ਸੀਗਾ ਬਾਰਡਰ ਤੇ ਡੀਜੀਪੀ ਦਾ ਵਿੱਚ ਸਟੇਟਮੈਂਟ ਹੈ ਕਿ ਜਿਹੜਾ ਆਪਰੇਸ਼ਨ ਸੰਦੂਰ ਦੇ ਬਾਅਦ ਜਿਹੜਾ ਨਜਾਇਜ਼ ਹਥਿਆਰ ਬਾਰਡਰ ਪਾਰ ਤੋਂ ਜ਼ਿਆਦਾ ਆ ਰਹੇ ਨੇ ਹੁਣ ਤਾਂ ਐਂਟੀ ਡਰੋਨ ਸਿਸਟਮ ਵੀ ਹੈ ਇੱਕ ਪਾਸੇ ਉਹ ਕਹਿ ਰਹੇ ਕਿ ਜ਼ਿਆਦਾ ਹਥਿਆਰ ਵੀ ਆ ਰਿਹਾ ਹੈ ਚਲੋ ਐਂਟੀ ਟੌਰਨ ਸਿਸਟਮ ਨਹੀਂ ਸੀਗਾ ਬਾਰਡਰ ਤੇ ਉਦੋਂ ਦਾ ਹਥਿਆਰ ਦੀ ਸਪਲਾਈ ਘੱਟ ਸੀ ਤੁਹਾਨੂੰ ਲੱਗਦਾ ਵੀ ਇਹ ਸਪਲਾਈ ਹੈ ਇਹ ਜਿਹੜੀ ਇੰਡੀਆ ਦੇ ਵਿੱਚ ਹੀ ਹੋ ਰਹੀ ਹੈ ਲੋਕਲ ਤੇ ਹੀ ਹੋ ਰਹੀ ਹੈ ਪਹਿਮਾਨ ਦੇ ਜਿਹੜੀ ਯੂਪੀ ਬਿਹਾਰ ਚ ਹੁੰਦੀ ਸੀ ਉਹਨਾਂ ਪੰਜਾਬ ਚ ਹੋ ਰਹੀ ਵੈਸੇ ਅੱਛੀ ਗੱਲ ਇਹ ਹੁੰਦੀ ਕਿ ਜੇ ਡੀਜੀਪੀ ਸਾਹਿਬ ਇਹ ਕਹਿੰਦੇ ਕਿ 50 ਕਿਲੋਮੀਟਰ ਤੋਂ ਇਧਰ ਦਾ ਸਾਬ ਮੈਂ ਦਊਂਗਾ 50 ਕਿਲੋਮੀਟਰ ਦਾ ਸਾਬ ਭਾਰਤ ਸਰਕਾਰ ਤੇ ਉਹਨਾਂ ਦੀਆਂ ਏਜੰਸੀਆਂ ਦੇਣ ਗਿਆ ਬਸ ਇਹਨਾਂ ਕਿਉਂ ਜਿਹੜੇ ਮੈਸ਼ਨ ਗੁਜਰਾ ਮੈਨੂੰ ਕੋਰਟਸ ਦੀ ਗੱਲ ਨਹੀਂ ਕਰਦੇ ਉਹ ਮੇਰੀ ਸਟੇਟ ਆ ਬਹੁਤ ਕੱਟ ਵੈਰੀ ਵੇਰ ਇਟ ਵਾਸ ਇਨ ਦੀ ਪੇਪਰ ਕਿ ਗੁਜਰਾਤ ਚੋਂ ਟਣਾਦੇ ਸਾਹਿਬ ਨਾ ਆਈ ਆ ਰਾਈਟ ਸੀ ਪੱਤਰਕਾਰਾਂ ਨੇ ਠੀਕ ਲਿਖਿਆ ਪੱਤਰਕਾਰਾਂ ਨੇ ਗਲਤ ਲਿਖਿਆ ਲੇਕਿਨ ਮੈਂ ਅਖਬਾਰ ਚ ਜ਼ਰੂਰ ਪੜਿਆ ਅਰਾਜ ਤੁਸੀਂ ਕਹ ਰਹੇ ਹੋ ਕਿ ਉਹਨਾਂ ਨੇ ਤੇ ਲੇਕਿਨ ਉਹਨੂੰ ਕੰਡੈਮ ਕਿਸੇ ਨੇ ਨਹੀਂ ਕੀਤਾ ਕਿਸੇ ਸਰਕਾਰ ਨੇ ਨਾ ਸੂਬੇ ਦੀ ਨੇ ਤੇ ਨਾ ਸੈਂਟਰ ਦੀ ਨੇ ਕੰਡੈਮ ਨਹੀਂ ਕੀਤਾ ਕਿ ਬੇ ਗਲਤ ਪੱਤਰਕਾਰ ਨੇ ਲਿਖਿਆ ਤੁਸੀਂ ਕਹਿ ਰਹੇ ਹੋ ਕਿ ਗਵਰਨਮੈਂਟ ਜਨਰੇਸ਼ਨ ਹੋਣੀ ਚਾਹੀਦੀ ਇੱਥੇ ਤੇ ਹੁਣ ਜੋ ਇਹ ਯੂਐਸ ਟ੍ਰੇਡ ਐਗਰੀਮੈਂਟ ਹੋਇਆ ਜੀ ਆਪ ਵਕੀਲ ਬਜਾਈ ਨੇ ਮਸੇ ਯਾਰ ਆਜੋ ਆਜੋ ਉੱਚ ਉੱਚ ਕਰਾਂ ਇਹ ਦੇਖੋ ਇੱਕ ਮਿੰਟ ਜੀ ਇੱਕ ਮਿੰਟ ਇਧਰ ਨੂੰ ਨਾ ਤੋਰੋ ਯੂਐਸ ਟ੍ਰੇਡ ਦੇ ਬਾਰੇ ਮੈਨੂੰ ਤੁਸੀਂ ਅਗਲੇ ਹਫਤੇ ਬੁਲਾ ਲਿਓ ਆਪ ਕ੍ਰਾਈਮ ਦੀ ਜਿਹੜੀ ਗੱਲ ਕੀਤੀ ਇਹਦੇ ਲਈ ਮੈਂ ਫੇਰ ਆਉਂਗਾ ਫੇਰ ਤੁਹਾਨੂੰ ਇੱਕ ਇੱਕ ਗੱਲ ਦਾ ਜਵਾਬ ਦੇਵਾਂਗਾ ਸਬੂਤ ਸਮੇਤ ਯਾਰ ਦੇਖੋ ਫਿਰ ਸਾਰਾ ਇਹ ਕਿ ਸਾਹਮਣੇ ਕਾਲੀ ਗੱਲ ਗਈ ਹੈ ਕਹਿੰਦੇ ਕਿ ਇਸ ਗ੍ਰੀਨ ਕੋਡ ਦੇ ਵੀ ਹਦੇਸ਼ ਨੇ ਕਿ ਇੱਕ ਪਰਮਾਨੈਂਟ ਜਿਹੜਾ ਜੀਵੀ ਲਾਅ ਐਂਡ ਆਰਡਰ ਲਈ ਪੰਜਾਬ 'ਚ ਲਗਾਉਣਾ ਜ਼ਰੂਰੀ ਹੈਗਾ ਪਰ ਜਿੱਦਿ ਨੇ ਉਹ 2 ਸਾਲ ਦੀ ਹੋਣੀ ਚਾਹੀਦੀ ਆ ਇਸ ਨੂੰ ਲੈ ਕੇ ਕੀ ਕਹਾਂਗੇ ਇਹ ਮਜੀਠੀਆ ਸਾਹਿਬ ਨੂੰ ਪੁੱਛੋ ਮੇਰਾ ਬਿਆਨ ਨਹੀਂ